ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਕੀ ਉਹ ਕਮ ਹੈ। ਅੱਜ ਆਪ ਜੀ ਨੂੰ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜਿਸ ਜਗ੍ਹਾ ਦਾ ਪੂਰਾ ਦੁਨੀਆ ਤੇ ਨਾਮ ਹੈ। ਇਹ ਹੈ chamkaur Sahib ਦੀ ਉਹ ਕੱਚੀ ਗੜੀ, ਜਿਸ ਕੱਚੀ ਗੜੀ ਦੇ ਵਿੱਚ ਬੈਠ ਕੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 40 ਸਿੰਘਾਂ ਦੇ ਨਾਲ 10.25 ਲੱਖ ਫੌਜ ਦਾ ਮੁਕਾਬਲਾ ਕਰਕੇ ਜੇਤੂ ਰਹੇ ਅਤੇ ਦੁਨੀਆ ਦੇ ਇਤਿਹਾਸ ਵਿੱਚ ਐਸਾ ਕੋਈ ਵੀ ਸਥਾਨ ਨਹੀਂ ਹੈ ਜੋ ਇਸ ਇਤਿਹਾਸਕ ਸਥਾਨ ਦਾ ਮੁਕਾਬਲਾ ਕਰ ਸਕੇ। ਆਓ ਦਰਸ਼ਨ ਕਰਦੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵੱਡੇ ਦੁਲਾਰੇ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ, ਤਿੰਨ ਪਿਆਰੇ, ਉਹਨਾਂ ਬਹਾਦਰ ਯੋਧਿਆਂ ਸਿੰਘਾਂ ਦੇ ਸ਼ਹੀਦ ਹੋਣ ਦੀ ਧਰਤੀ chamkaur Sahib ਤੇ। ਜੁੜੇ ਰਹੋ sarwan singh nirwair khalsa ਦੇ YouTube channel ਨਾਲ। ਜਿਨ੍ਹਾਂ ਸੰਗਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ, ਸ਼ੇਅਰ ਕਰੋ ਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਨਾਲ ਸਾਂਝ ਕਰ ਰਹੇ ਹਾਂ ਚਮਕੌਰ ਦੀ ਜੰਗ ਦਾ ਦੂਸਰਾ ਪਾਰਟ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਪਰਿਵਾਰ ਵਿਛੋੜਾ ਤੋਂ ਹੁੰਦੇ ਹੋਏ gurdwara damdamasahib ਵਿਖੇ, ਗੁਰੂ ਕੇ ਬਾਗ ਵਿਖੇ ਆਪਣਾ ਪੜਾਅ ਕਰਦੇ ਹਨ ਅਤੇ ਬੁੱਧੂ ਚੰਦ ਦੀ ਹਵੇਲੀ ਵਿੱਚ ਪ੍ਰਵੇਸ਼ ਕਰਦੇ ਹਨ। ਚਮਕੌਰ ਦੇ ਇੱਕ ਕਿਨਾਰੇ ਦੇ ਉੱਤੇ ਉੱਚੇ ਟਿੱਲੇ ਦੇ ਉੱਤੇ ਕੱਚੀ ਗੜੀ ਹੁੰਦੀ ਸੀ, ਕੱਚੀ ਹਵੇਲੀ ਹੁੰਦੀ ਸੀ। ਗੁਰੂ ਸਾਹਿਬ ਨੇ ਉਸ ਹਵੇਲੀ ਨੂੰ ਇੱਕ ਮੋਰਚੇ ਦੇ ਰੂਪ ਵਿੱਚ ਵਰਤਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਜੀ ਕੱਚੀ ਗੜੀ ਵਿੱਚ ਪ੍ਰਵੇਸ਼ ਹੋ ਕੇ ਮੋਰਚਾ ਸੰਭਾਲ ਲਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਸ ਜਗ੍ਹਾ ਤੇ ਸ਼ਾਮ ਨੂੰ ਪਹੁੰਚੇ। ਸਭ ਤੋਂ ਪਹਿਲਾਂ ਸਾਹਿਬਾਂ ਨੇ ਇਸ ਕੱਚੀ ਗੜੀ ਦਾ ਮੁਆਇਨਾ ਕਰਦੇ ਹੋਏ ਸਿੰਘਾਂ ਨੂੰ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਫੌਜ ਨੂੰ ਖੜ੍ਹਾ ਕਰ ਦਿੱਤਾ ਤਾਂ ਕਿ ਕੱਚੀ ਗੜੀ ਦੀ ਨਿਗਰਾਨੀ ਹੋ ਸਕੇ। ਉੱਚੇ ਜਗ੍ਹਾ ਤੇ ਹੋਣ ਕਰਕੇ ਚਮਕੌਰ ਦਾ ਇਲਾਕਾ ਦੂਰੋਂ ਦੂਰ ਇੱਥੋਂ ਨਜ਼ਰ ਆਉਂਦਾ ਸੀ ਤੇ ਗੁਰੂ ਸਾਹਿਬ ਜੀ ਸਾਰਿਆਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਸੌਂਪ ਕੇ ਉਸ ਅਕਾਲ ਪੁਰਖ ਦੇ ਸ਼ੁਕਰ ਵਿੱਚ ਲੀਨ ਹੋ ਗਏ। ਰਾਤ ਦਾ ਸਮਾਂ ਹੋਇਆ। ਗੁਰੂ ਸਾਹਿਬ ਜੀ ਨੇ ਸਾਰੇ ਮੋਰਚਿਆਂ ਦੀ ਨਿਗਰਾਨੀ ਕਰਕੇ ਆਪ ਇੱਕ ਜਗ੍ਹਾ ਦੇ ਉੱਤੇ ਬੈਠ ਗਏ। ਰਾਤ ਨੂੰ ਜਦ ਗੁਰੂ ਸਾਹਿਬ ਜੀ ਦੇ ਸਿੱਖ ਕੁਝ ਫੱਟੜ ਸਨ, ਕਈਆਂ ਦੇ ਫੱਟ ਲੱਗੇ ਹੋਏ ਸਨ, ਖੂਨ ਵਹਿ ਰਿਹਾ ਸੀ, ਜਦ ਜ਼ਮੀਨ ਤੇ ਲੰਮੇ ਪਏ ਕੁਝ ਆਰਾਮ ਕਰ ਰਹੇ ਸਨ, ਕੁਝ ਤੜਫ ਰਹੇ ਸਨ, ਤੇ ਗੁਰੂ ਸਾਹਿਬ ਜੀ ਨੇ ਵਾਰੀ-ਵਾਰੀ ਜਾ ਕੇ ਉਹਨਾਂ ਨੂੰ ਤਾਂ ਦੁਲਾਰਿਆ ਅਤੇ ਚਲਦੇ ਚਲਦੇ ਸਾਹਿਬਜ਼ਾਦਿਆਂ ਦੇ ਕੋਲ ਆਏ ਤਾਂ ਗੁਰੂ ਸਾਹਿਬ ਜੀ ਨੇ ਸਾਹਿਬਜ਼ਾਦਿਆਂ ਦਾ ਮੁਖ ਦੇਖ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਗੁਰੂ ਪਾਤਸ਼ਾਹ ਜੀ ਜਾਣਦੇ ਸਨ ਕਿ ਸਵੇਰ ਨੂੰ ਇਹਨਾਂ ਨੇ ਇਸ ਜਗ੍ਹਾ ਦੇ ਉੱਤੇ ਸ਼ਹੀਦ ਹੋਣਾ ਹੈ। ਜਾਣੀ ਜਾਣ ਸਤਿਗੁਰੂ, ਕੋਈ ਸ਼ਿਕਵਾ ਨਹੀਂ ਹੈ, ਬਸ ਉਸ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਜੁੜੇ ਰਹੇ। ਸਵੇਰ ਹੋਈ, ਜਿਸ 10 ਲੱਖ ਫੌਜ ਨੇ ਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਤੋਂ ਪਿੱਛਾ ਕਰਨਾ ਨਹੀਂ ਛੱਡਿਆ, ਉਹ ਵਜ਼ੀਰ ਖਾਨ ਦੀ ਹੋਰ ਫੌਜ ਲੈ ਕੇ ਚਮਕੌਰ ਦੀ ਗੜੀ ਨੂੰ ਆ ਕੇ ਘੇਰਾ ਪਾ ਲਿਆ। 10.5 ਲੱਖ ਦੀ ਫੌਜ ਜੋ ਰਾਤ ਦਾ ਘੇਰਾ ਪਾ ਕੇ ਬੈਠੀ ਹੋਈ ਸੀ, ਸਵੇਰ ਹੁੰਦੇ ਸਾਰ chamkaur Sahib ਦੇ ਉੱਤੇ ਹਮਲਾ ਕਰਨ ਦੀ ਤਿਆਰੀ ਦੇ ਵਿੱਚ ਸਨ। ਗੁਰੂ ਸਾਹਿਬ ਜੀ ਜਾਣੀ ਜਾਣ ਸਨ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਸਮਝਾਇਆ ਅਤੇ ਸਾਰੇ ਜਥੇਦਾਰਾਂ ਨੇ ਉਸੇ ਹਿਸਾਬ ਨਾਲ ਆਪਣੇ ਆਪਣੇ ਕਮਾਨਾਂ ਸੰਭਾਲ ਲਈਆਂ। ਜਿਸ ਸਮੇਂ ਜੰਗ ਦਾ ਬਿਗਲ ਵੱਜਾ ਤਾਂ ਘਮਾਸਾਨ ਜੰਗ ਸ਼ੁਰੂ ਹੋ ਗਿਆ। ਇੱਧਰ ਚਮਕੌਰ ਦੀ ਗੜ੍ਹੀ ਦੇ ਵਿੱਚ ਉੱਚੀ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਖੁਦ ਕਮਾਨ ਸੰਭਾਲ ਕੇ ਬੈਠੇ ਹੋਏ ਸਨ। ਤੀਰਾਂ ਦੀ ਵਰਖਾ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਸਨ। ਉੱਧਰ ਗੁਰੂ ਸਾਹਿਬ ਜੀ ਦੇ ਵੱਲ ਤਕਰੀਬਨ 40-42 ਸਿੰਘ ਸਨ। ਉੱਧਰ 10.25 ਲੱਖ ਫੌਜ ਅਤੇ ਹੋਰ ਉੱਘੇ ਜਰਨੈਲ ਪਹਾੜੀ ਰਾਜੇ chamkaur Sahib ਦੀ ਗੜ੍ਹੀ ਨੂੰ ਨਸਤੋ ਨਬੂਦ ਕਰਨ ਵਾਸਤੇ ਹਰ ਤਰੀਕੇ ਦੀ ਤਿਆਰੀ ਕੱਸ ਰਹੇ ਸਨ। ਐਸੇ ਐਸੇ ਭਰਵੇਂ ਵਾਰ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਉੱਤੇ ਹਮਲਾ ਹੋ ਰਿਹਾ ਸੀ, ਪਰ ਗੁਰੂ ਕੇ ਲਾਡਲੇ ਪਿਆਰੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਹੀ ਉਸ ਦਾ ਮੁਕਾਬਲਾ ਕਰ ਰਹੇ ਸਨ। ਇੰਨਾ ਭਿਆਨਕ ਜੰਗ ਮੱਚਿਆ ਹੋਇਆ ਸੀ ਕਿ ਹਰ ਤਰੀਕੇ ਦੇ ਨਾਲ ਤੇ ਚਮਕੌਰ ਦੀ ਗੜ੍ਹੀ ਦੇ ਗੇਟ ਭੰਨਣ ਦੀ ਕੋਸ਼ਿਸ਼ ਹੋ ਰਹੀ ਸੀ, ਚਮਕੌਰ ਦੀ ਗੜ੍ਹੀ ਦੀਆਂ ਕੰਧਾਂ ਚੜ੍ਹਨ ਦੀ ਕੋਸ਼ਿਸ਼ ਹੋ ਰਹੀ ਸੀ, ਪਰ ਉਹਨਾਂ ਦਾ ਵਾਹ ਨਹੀਂ ਸੀ ਕੋਈ ਚੱਲ ਰਿਹਾ। ਅਖੀਰ ਇਹ ਸਭ ਦੇਖਦੇ ਹੋਏ ਗੁਰੂ ਸਾਹਿਬ ਜੀ ਨੇ ਇੱਕ ਫੈਸਲਾ ਕੀਤਾ ਕਿ ਪੰਜ ਪੰਜ ਸਿੰਘਾਂ ਦਾ ਜਥਾ ਬਣਾ ਕੇ ਮੈਦਾਨੇ ਜੰਗ ਵਿੱਚ ਤੋਰਿਆ ਜਾਏ ਤਾਂ ਕਿ ਦੁਸ਼ਮਣ ਕੱਚੀ ਗੜ੍ਹੀ ਤੋਂ ਦੂਰ ਹੀ ਰਹੇ ਅਤੇ ਸਿੰਘ ਜੋ ਹੈ ਉੱਥੇ ਆਪਣੇ ਜੰਗ ਵਿੱਚ ਜ਼ੋਰ ਦਿਖਾ ਕੇ ਦੁਸ਼ਮਣ ਨੂੰ ਮਾਤ ਦੇ ਸਕਣ। ਕੀਤੇ ਹੋਏ ਫੈਸਲੇ ਤੇ ਅਮਲ ਹੋਇਆ। ਪੰਜ ਪੰਜ ਸਿੰਘਾਂ ਦਾ ਜਥਾ ਤਿਆਰ ਹੋ ਕੇ ਵਾਰੀ-ਵਾਰੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲਣਾ ਸ਼ੁਰੂ ਹੋਇਆ ਅਤੇ ਮੈਦਾਨੇ ਜੰਗ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਉਣੇ ਸ਼ੁਰੂ ਕਰ ਦਿੱਤੇ। ਸਿੰਘ ਸ਼ਹੀਦ ਹੁੰਦੇ ਗਏ, ਬਹੁਤ ਸਾਰੇ ਦੁਸ਼ਮਣ ਦੇ ਉੱਤੇ ਭਾਰੀ ਪੈਂਦੇ ਗਏ, ਕਾਫੀ ਲੋਥਾਂ ਦੇ ਢੇਰ ਲੱਗ ਗਏ। ਦੁਸ਼ਮਣ ਨੂੰ ਵੀ ਇੱਕ ਵਾਰੀ ਸੋਚਣ ਵਾਸਤੇ ਮਜਬੂਰ ਕਰ ਦਿੱਤਾ। ਪੰਜ ਪੰਜ ਸਿੰਘਾਂ ਦਾ ਜਥਾ ਤੋਰਨ ਤੋਂ ਬਾਅਦ ਜਦ ਚਾਰ ਕੁ ਜਥੇ ਨਿਕਲੇ ਤਾਂ ਗੁਰੂ ਸਾਹਿਬ ਜੀ ਕੋਲ ਸਿੰਘਾਂ ਦੀ ਤਾਦਾਦ ਅੱਗੇ ਹੀ ਘੱਟ ਸੀ। ਹੁਣ ਅੱਧੀ ਰਹਿ ਜਾਣ ਕਰਕੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤਿਆਰ ਹੋ ਗਏ। ਗੁਰੂ ਸਾਹਿਬ ਜੀ ਨੇ ਆਪਣੇ ਲਾਡਲੇ ਜਿਗਰ ਦੇ ਟੁਕੜੇ ਨੂੰ ਛਾਤੀ ਨਾਲ ਲਗਾਇਆ, ਹੱਥੀਂ ਸ਼ਸਤਰ ਫੜਾ ਕੇ ਗੁਰੂ ਸਾਹਿਬ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਮੈਦਾਨੇ ਜੰਗ ਵਿੱਚ ਤੋਰ ਦਿੱਤਾ। ਐਸਾ ਘਮਾਸਾਨ ਜੰਗ ਹੋਇਆ ਕਿ ਦੁਸ਼ਮਣ ਵੀ ਦੇਖਦਾ ਰਹਿ ਗਿਆ। ਸਾਹਿਬਜ਼ਾਦਾ ਅਜੀਤ ਸਿੰਘ ਕਾਫੀ ਟਾਈਮ ਲੜਦੇ ਰਹੇ, ਬਹੁਤ ਸਾਰੀਆਂ ਲੋਥਾਂ ਉਹਨਾਂ ਨੇ ਢੇਰ ਕਰ ਦਿੱਤੀਆਂ। ਐਸਾ ਘਮਾਸਾਨ ਜੰਗ ਮਚਿਆ ਕਿ ਸਾਹਿਬਜ਼ਾਦਾ ਅਜੀਤ ਸਿੰਘ ਜਿਸ ਬਹਾਦਰੀ ਨਾਲ ਲੜੇ, ਸਭ ਦੇਖਦੇ ਰਹਿ ਗਏ। ਅੱਲਾ ਯਾਰ ਖਾਂ ਜੋਗੀ ਲਿਖਦੇ ਨੇ, किसी कमबख्त की बर्छी ने साहिबजादे की पीठ में वार किया। ਜੰਗ ਲੜਦੇ ਹੋਏ ਸਾਹਿਬਜ਼ਾਦੇ ਦੇ ਪਿੱਠ ਤੇ ਕਿਸੇ ਦੀ ਬਰਛੀ ਨੇ ਪਿਛਲੇ ਪਾਸਿਓਂ ਵਾਰ ਕੀਤਾ, ਜੋ ਕਿ ਸਾਹਿਬਜ਼ਾਦਾ ਅਜੀਤ ਸਿੰਘ ਦੇ ਕਲੇਜੇ ਚੋਂ ਚੀਰਦਾ ਹੋਇਆ ਬਾਹਰ ਨਿਕਲ ਆਇਆ। ਤੀਰਾਂ ਦੀ ਵਰਖਾ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਦੀ ਛਾਤੀ ਵਿੰਨੀ ਗਈ, ਅਨੇਕਾਂ ਫੱਟ ਲੱਗੇ, ਸਾਹਿਬਜ਼ਾਦਾ ਅਜੀਤ ਸਿੰਘ shaheedi ਜਾਮ ਪੀ ਗਏ। ਕੱਚੀ ਗੜੀ ਦੇ ਗੁੰਮਟ ਤੇ ਬੈਠੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਮਾਨ ਸੰਭਾਲੇ ਹੋਏ ਇਸ ਜੰਗ ਦੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਇਸ shaheedi ਨੂੰ ਆਪਣੇ ਅੱਖੀਂ ਦੇਖ ਰਹੇ ਹਨ। ਸਾਹਿਬਜ਼ਾਦਾ ਜਦ ਸ਼ਹੀਦ ਹੋ ਗਿਆ, ਰਤਾ ਭਰ ਸੰਜਕ ਨਾ ਆਇਆ, ਰਤਾ ਭਰ ਵੀ ਹਿਰਖ ਨਾ ਆਇਆ। ਗੁਰੂ ਸਾਹਿਬ ਜੀ ਨੇ ਇੱਕ ਜੈਕਾਰਾ ਛੱਡਿਆ ਅਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਇਹ ਸਭ ਦੇਖਦੇ ਹੋਏ ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਨੂੰ ਜੋਸ਼ ਆਇਆ ਤੇ ਉਹ ਗੁਰੂ ਪਾਤਸ਼ਾਹ ਜੀ ਅੱਗੇ ਪੱਲਾ ਗਲ ਵਿੱਚ ਪਾ ਕੇ ਬੇਨਤੀ ਕਰਨ ਲੱਗਾ ਕਿ ਮੈਨੂੰ ਵੀ ਆਪਣੇ ਭਰਾ ਵਾਂਗ ਸ਼ਹੀਦ ਹੋਣ ਵਾਸਤੇ ਆਗਿਆ ਦਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੀ ਛੋਟੀ ਕਿਰਪਾਨ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਪਹਿਨਾਈ, ਲਾਡ ਨਾਲ ਦੁਲਾਰਿਆ ਅਤੇ ਆਪਣੇ ਹੱਥੀਂ ਤੋਰ ਦਿੱਤਾ। ਸਾਹਿਬਜ਼ਾਦਾ ਜੁਝਾਰ ਸਿੰਘ ਜਦ ਚਮਕੌਰ ਦੀ ਗੜ੍ਹੀ ਦੇ ਨਿਕਲ ਕੇ ਮੈਦਾਨੇ ਜੰਗ ਵਿੱਚ ਗੁੱਜੇ ਤੇ ਇਸ ਤਰ੍ਹਾਂ ਲੱਗਾ ਕਿ ਜਿੱਦਾਂ ਆਸਮਾਨਾਂ ਚੋਂ ਇੱਕ ਬਿਜਲੀ ਲਿਸ਼ਕ ਕੇ ਮੈਦਾਨੇ ਜੰਗ ਵਿੱਚ ਗਿਰ ਗਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦੂਸਰੇ ਸੁਪੁੱਤਰ ਸਾਹਿਬਜ਼ਾਦਾ ਜੁਝਾਰ ਸਿੰਘ ਬੜੇ ਭਿਆਨਕ ਤਰੀਕੇ ਦੇ ਨਾਲ ਲੜੇ, ਲੋਥਾਂ ਦੇ ਢੇਰ ਲੱਗ ਗਏ। ਛੋਟੀ ਉਮਰ ਸੀ, ਤਕਰੀਬਨ 14 ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਆਪਣੇ ਛੋਟੇ-ਛੋਟੇ ਸ਼ਸਤਰਾਂ ਦੇ ਨਾਲ ਮੈਦਾਨੇ ਜੰਗ ਵਿੱਚ ਲੜ ਰਿਹਾ ਹੈ। ਪਿਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੱਚੀ ਗੜੀ ਦੇ ਗੁੰਮਟ ਤੋਂ ਬੈਠ ਕੇ ਦੇਖ ਰਹੇ ਹਨ। ਜਿੱਥੇ ਵੀ ਕਿਤੇ ਲੋੜ ਪੈਂਦੀ ਕਿ ਮੁਗਲ ਸੈਨਾ ਗੜੀ ਵੱਲ ਆ ਰਹੀ ਹੈ ਤਾਂ ਗੁਰੂ ਪਾਤਸ਼ਾਹ ਜੀ ਤੀਰਾਂ ਦੀ ਵਰਖਾ ਕਰਕੇ ਉਹਨਾਂ ਨੂੰ ਪਿੱਛੇ ਹੀ ਰੋਕਣ ਦੀ ਕੋਸ਼ਿਸ਼ ਕਰਦੇ। ਇੰਨਾ ਭਿਆਨਕ ਜੰਗ ਹੋਇਆ, ਦੁਨੀਆ ਦੇ ਇਤਿਹਾਸ ਵਿੱਚ ਐਸਾ ਜੰਗ ਕਿਸੇ ਨੇ ਨਹੀਂ ਦੇਖਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜੀ ਦੇ ਵਿੱਚੋਂ ਸਾਰਾ ਜੰਗ ਦੇਖ ਰਹੇ ਹਨ। ਸਮਾਂ ਆਇਆ, ਸਾਹਿਬਜ਼ਾਦਾ ਜੁਝਾਰ ਸਿੰਘ ਦੇ ਫੱਟ ਲੱਗੇ ਤਾਂ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਸ਼ਹੀਦ ਹੋ ਗਏ। ਗੁਰੂ ਪਾਤਸ਼ਾਹ ਜੀ ਨੇ ਫਿਰ ਜੈਕਾਰਾ ਛੱਡਿਆ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ ਜੀ ਵੀ ਤੇਰਾ ਕਰਜ਼ ਅੱਜ ਚੁਕਤਾ ਹੋ ਗਿਆ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੁਸੀਂ ਮੈਨੂੰ ਦਾਤ ਦਿੱਤੀ ਸੀ, ਮੈਂ ਉਹ ਦਾਤ ਆਪ ਜੀ ਨੂੰ ਆਪ ਜੀ ਦੇ ਸੱਚ ਧਰਮ ਵਾਸਤੇ ਕੁਰਬਾਨ ਕਰਕੇ ਆਪ ਜੀ ਨੂੰ ਲੌਟਾ ਰਿਹਾ ਹਾਂ। ਸਾਹਿਬਜ਼ਾਦਾ ਜੁਝਾਰ ਸਿੰਘ ਦੀ shaheedi ਦਾ ਜੋ ਖੂਨ ਉਸ ਮੈਦਾਨੇ ਜੰਗ ਵਿੱਚ ਡੁੱਲਿਆ, ਇਸ ਤਰ੍ਹਾਂ ਲੱਗਾ ਕਿ ਆਸਮਾਨ ਵੀ ਲਾਲ ਸੁਰਖ ਹੋ ਗਿਆ ਹੈ, ਸੂਰਜ ਡੁੱਬ ਗਿਆ ਸੀ ਅਤੇ ਗੁਰੂ ਸਾਹਿਬ ਜੀ ਸਭ ਕੁਝ ਦੇਖਦੇ ਹੋਏ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਸਨ। ਕੁਝ ਸਮਾਂ ਵਾਸਤੇ ਜੰਗ ਨੂੰ ਠੱਲ ਪਈ, ਸਾਰੇ ਰਾਤ ਵਿਸ਼ਰਾਮ ਕਰਨ ਵਾਸਤੇ ਚਲੇ ਗਏ। ਗੁਰੂ ਸਾਹਿਬ ਜੀ ਉਸ ਜਗ੍ਹਾ ਦੇ ਉੱਤੇ ਖੜ੍ਹੇ ਹੋ ਕੇ ਸਾਰੇ ਮੈਦਾਨੇ ਜੰਗ ਦਾ ਮੁਆਇਨਾ ਕਰਨ ਲੱਗੇ। ਗੁਰੂ ਸਾਹਿਬ ਜੀ ਦੇ ਕਾਫੀ ਸਿੰਘ ਸ਼ਹੀਦ ਹੋ ਚੁੱਕੇ ਸਨ, ਪਰ ਸਮਾਂ ਐਸਾ ਆ ਚੁੱਕਾ ਸੀ ਕਿ ਗੁਰੂ ਸਾਹਿਬ ਜੀ ਦੇ ਕੋਲ ਕੁਝ ਹੀ ਗਿਣਤੀ ਦੇ ਸਿੰਘ ਰਹਿ ਗਏ ਸਨ।
ਤਦ ਗੁਰੂ ਸਾਹਿਬ ਜੀ ਅਚਾਨਕ ਆਪਣੇ ਸ਼ਮਿਆਨੇ 'ਚ ਬੈਠ ਕੇ ਆਪਣੇ ਤੀਰਾਂ ਦੀ ਨੋਕ ਤਿੱਖੀ ਕਰਨ ਲੱਗੇ। ਇਹ ਸਭ ਦੇਖਦੇ ਹੋਏ ਭਾਈ ਦਇਆ ਸਿੰਘ ਤੇ ਕੁਝ ਸਿੰਘ ਗੁਰੂ ਪਾਤਸ਼ਾਹ ਜੀ ਕੋ ਬੇਨਤੀ ਕਰਨ ਲੱਗੇ ਕਿ ਸੱਚੇ ਪਾਤਸ਼ਾਹ ਜੀ, ਆਪ ਸਾਡੇ ਵਾਸਤੇ ਅਹਿਮ ਹੋ, ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਇੱਥੋਂ ਦਾ ਜੰਗ ਅਸੀਂ ਸੰਭਾਲ ਲਵਾਂਗੇ, ਤੁਸੀਂ ਇਸ ਗੜੀ ਵਿੱਚੋਂ ਚਲੇ ਜਾਓ, ਕਿਉਂਕਿ ਆਪ ਜੀ ਦੇ ਸਿੱਖਾਂ ਨੂੰ ਆਪ ਜੀ ਦੀ ਬਹੁਤ ਜ਼ਰੂਰਤ ਹੈ, ਆਪਣੇ khalsa ਪੰਥ ਨੂੰ ਗੁਰੂ ਜੀ ਦੀ ਬਹੁਤ ਜ਼ਰੂਰਤ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਮਨ੍ਹਾ ਕੀਤਾ ਤੇ ਭਾਈ ਦਇਆ ਸਿੰਘ ਜੀ ਨੂੰ ਗੁਰੂ ਸਾਹਿਬ ਜੀ ਦਾ ਬਚਨ ਯਾਦ ਆਇਆ ਕਿ ਮੈਂ ਪੰਜਾਂ ਦਾ ਦਾਸ ਹਾਂ। ਜਦ ਅੰਮ੍ਰਿਤ ਛਕਾਇਆ ਸੀ ਤੇ ਗੁਰੂ ਸਾਹਿਬ ਜੀ ਨੇ ਪੰਜ ਪ੍ਰਵਾਨ ਕੀਤੇ ਸਨ। ਭਾਈ ਦਇਆ ਸਿੰਘ, ਭਾਈ ਮਾਨ ਸਿੰਘਾਂ ਨੇ ਸਲਾਹ ਕਰਕੇ ਗੁਰੂ ਪਾਤਸ਼ਾਹ ਜੀ ਅੱਗੇ ਆਏ, ਗਲ ਵਿੱਚ ਪੱਲਾ ਪਾ ਕੇ ਪੰਜ ਪਿਆਰਿਆਂ ਦੇ ਰੂਪ 'ਚ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਪੰਜਾਂ ਪਿਆਰਿਆਂ ਦਾ ਹੁਕਮ ਹੈ, ਆਪ ਗੜ੍ਹੀ ਨੂੰ ਛੱਡ ਜਾਓ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਫਿਰ ਉੱਥੋਂ ਪੰਜਾਂ ਪਿਆਰਿਆਂ ਦਾ ਹੁਕਮ ਮੰਨਦੇ ਹੋਏ ਭਾਈ ਜੀਵਨ ਸਿੰਘ ਜੀ ਦੇ ਸਿਰ ਤੇ ਆਪਣੀ ਕਲਗੀ ਸਜਾ ਕੇ, ਵਸਤਰ ਉਹਨਾਂ ਨੂੰ ਪਹਿਨਾ ਕੇ ਉੱਥੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣ ਦੀ ਤਿਆਰੀ ਵਿੱਚ ਲੱਗ ਗਏ। ਜਿਸ ਇਤਿਹਾਸਕ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਹੈ ਕੱਚੀ ਗੜ੍ਹੀ। ਕਿਸੇ ਸਮੇਂ ਇਹ ਭਾਈ ਬੁੱਧੂ ਚੰਦ ਦੀ ਹਵੇਲੀ ਹੁੰਦੀ ਸੀ। ਇਹ ਬਹੁਤ ਹੀ ਸੋਹਣਾ ਇਤਿਹਾਸਕ ਸਥਾਨ ਬਣਿਆ ਹੋਇਆ ਹੈ। chamkaur Sahib ਦੇ ਇੱਕ ਕਿਨਾਰੇ ਤੇ ਜੋ ਉੱਚੀ ਚੋਟੀ ਸੀ, ਉਸ ਦੇ ਉੱਪਰ ਇਹ ਇਤਿਹਾਸਕ gurdwara ਤੁਸੀਂ ਦਰਸ਼ਨ ਕਰ ਰਹੇ ਹੋ। ਕਿਲ੍ਹੇ ਰੂਪੀ ਇਸ ਗੁਰਦੁਆਰੇ ਨੂੰ ਹੁਣ ਉਸਾਰਿਆ ਗਿਆ ਹੈ। ਪ੍ਰਬੰਧਕ ਕਮੇਟੀ ਇਸ ਦਾ ਦੇਖ ਰੇਖ ਕਰ ਰਹੀ ਹੈ। ਇਸ ਜਗ੍ਹਾ ਦੇ ਉੱਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੱਚੀ ਗੜ੍ਹੀ ਦੇ ਵਿੱਚ ਬੈਠੇ ਸਨ ਅਤੇ ਇੱਥੋਂ ਹੀ ਮੈਦਾਨੇ ਜੰਗ ਦਾ ਪੂਰਾ ਸੰਚਾਲਨ ਕੀਤਾ ਸੀ। ਪੋਹ ਦੇ ਮਹੀਨੇ ਵਿੱਚ ਬੇਅੰਤ ਸੰਗਤਾਂ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰਦੀਆਂ ਹਨ। ਇਸ ਜਗ੍ਹਾ ਦੇ ਉੱਤੇ ਕੁਝ ਇਤਿਹਾਸਕ ਨਿਸ਼ਾਨੀਆਂ ਵੀ ਪਈਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਹੈ, ਜਿਸ ਇਤਿਹਾਸਕ ਖੂਹ ਤੋਂ ਗੁਰੂ ਪਾਤਸ਼ਾਹ ਜੀ ਉਸ ਰਾਤ ਜਲ ਛਕਦੇ ਰਹੇ ਹਨ, ਉਹ ਇਤਿਹਾਸਕ ਖੂਹ ਇਸ ਜਗ੍ਹਾ ਤੇ ਭਾਈ ਜੀਵਨ ਸਿੰਘ ਜੀ ਦੇ ਗੁਰਦੁਆਰੇ ਸਾਹਿਬ ਵਿਖੇ ਮੌਜੂਦ ਹੈ ਅਤੇ ਉੱਥੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਉਹ ਸਰਬ ਲੋਹ ਦਾ ਲੋਟਾ ਵੀ ਮੌਜੂਦ ਹੈ, ਜਿਸ ਲੋਟੇ ਦੇ ਨਾਲ ਉਸ ਖੂਹ ਵਿੱਚੋਂ ਪਾਣੀ ਕੱਢ ਕੇ ਸਾਰਿਆਂ ਨੂੰ ਛਕਾਇਆ ਜਾਂਦਾ ਸੀ। ਜਦ ਇਸ 'ਤੇ ਕਾਰ ਸੇਵਾ ਸ਼ੁਰੂ ਹੋਈ ਤਾਂ ਇਸ ਦੇ ਆਸ-ਪਾਸ ਦੇ ਇਲਾਕੇ ਵਿੱਚੋਂ ਜੋ ਸ਼ਸਤਰ ਮੈਦਾਨੇ ਜੰਗ ਵਿੱਚ ਵਰਤੇ ਗਏ ਹਨ, ਉਹ ਸ਼ਸਤਰ ਇਸ ਗੁਰਦੁਆਰੇ ਵਿੱਚ ਸ਼ੋਭਾਇਮਾਨ ਹਨ। ਗੁਰਦੁਆਰੇ ਦੀ ਬਿਲਡਿੰਗ ਬੜੇ ਸੁਚਾਰੂ ਢੰਗ ਨਾਲ ਬਣਾਈ ਗਈ ਹੈ। ਗੁਰੂ ਕੇ ਲੰਗਰ ਅਟੁੱਟ ਵਰਤਦੇ ਹਨ। ਬੇਅੰਤ ਸੰਗਤਾਂ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰਦੀਆਂ ਹਨ। ਆਪ ਵੀ ਜਦ chamkaur Sahib ਆਓ, ਇਸ ਇਤਿਹਾਸਕ ਸਥਾਨ ਦੇ ਦਰਸ਼ਨ ਜ਼ਰੂਰ ਕਰੋ। ਆਪ ਜੀ ਨੂੰ ਅਗਲੇ ਪਾਰਟ ਵਿੱਚ ਜਿਸ ਜਗ੍ਹਾ ਤੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਮਾਛੀਵਾੜੇ ਨੂੰ ਪਿਆਨਾ ਕੀਤਾ ਸੀ। ਕੱਚੀ ਗੜੀ ਛੱਡ ਕੇ ਮਾਛੀਵਾੜੇ ਨੂੰ ਚੱਲੇ ਸਨ, ਪਰ ਦੁਸ਼ਮਣ ਨੂੰ ਲਲਕਾਰ ਕੇ ਗਏ ਸੀ, ਤਾੜੀ ਮਾਰ ਕੇ ਗਏ ਸੀ। gurdwara ਤਾੜੀ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਹ ਇਤਿਹਾਸਕ ਸਥਾਨ ਆਪ ਜੀ ਨੂੰ ਕਿਹੋ ਜਿਹਾ ਲੱਗਾ, ਕਮੈਂਟ ਜ਼ਰੂਰ ਕਰਿਓ। ਉਸ ਮਹਾਨ ਸ਼ਹੀਦਾਂ ਦੀ ਇਸ ਧਰਤੀ ਨੂੰ ਪ੍ਰਣਾਮ ਜ਼ਰੂਰ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਇਹ ਇਤਿਹਾਸਕ ਸਥਾਨ ਆਪ ਦਰਸ਼ਨ ਕਰੋ ਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।